ਤੇ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਦੇ ਨਾਲ ਧੋਖਾਧੜੀ ਕਰਨ ਵਾਲੇ ਦੋ ਜਿਹੜੇ ਕਬੂਤਰਬਾਜ਼ ਨੇ, ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸਦੇ ਕਿ ਇਲਜ਼ਾਮ ਹੈ ਕਿ ਉਹਨਾਂ ਨੇ ਚਾਲੀ ਤੋਂ ਪੰਜਾਹ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਅਤੇ ਲੋਕਾਂ ਦੇ ਨਾਲ ਕਰੀਬ ਛੇ ਕਰੋੜ ਰੁਪਏ ਦੀ ਠੱਗੀ ਮਾਰੀ ਹੈ। ਇਸ ਧੋਖਾਧੜੀ ਦੇ ਵਿੱਚ ਲੋੜੀਂਦੇ ਦੋ ਮੁਲਜ਼ਮਾਂ ਨੂੰ ਚੰਡੀਗੜ੍ਹ ਪੁਲਿਸ ਦੀ ਡੀਸੀ ਦੀ ਟੀਮ ਨੇ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ ਤੇ ਅਮਿਤ ਅਰੋੜਾ ਅਤੇ ਵਿਕਾਸ ਮੂਲ ਰੂਪ ਤੋਂ ਬਲਾਚੌਰ ਦੇ ਰਹਿਣ ਵਾਲੇ ਨੇ।
ਕਾਫੀ ਜਿਹੜੀ ਕੰਪਲੇਂਟਸ ਆ ਰਹੀਆਂ ਸੀਗੀਆਂ ਇਮੀਗ੍ਰੇਸ਼ਨ ਕੰਪਨੀਆਂ ਦੇ ਖਿਲਾਫ, ਜਿਨ੍ਹਾਂ ਨੂੰ ਅਸੀਂ ਦੇਖਦੇ ਹੋਏ ਅਲੱਗ-ਅਲੱਗ ਕੰਪਨੀਆਂ ਦੇ ਪਰਚੇ ਦਰਜ ਕੀਤੇ, ਐਫ I R ਦਰਜ ਕੀਤੀਆਂ। ਜਿਹਦੇ 'ਚ ਮਾਈ ਇਮੀਗ੍ਰੇਸ਼ਨ ਸੋਲੂਸ਼ਨ ਵੀ ਕੰਪਨੀ ਸੀਗੀ। ਇਹਦਾ ਜਿਹੜਾ ਮਾਲਕ ਸੀਗਾ ਅ, ਵਿਕਾਸ ਸ਼ਰਮਾ ਤੇ ਅਮਿਤ ਅਰੋੜਾ, ਦੋ ਪਾਰਟਨਰ ਸੀਗੇ। ਇਹਨਾਂ ਨੇ ਵੀ ਲਗਭਗ ਚਾਰ ਪੰਜ ਛੇ ਕਰੋੜ ਦੀ ਜਿਹੜੀ ਠੱਗੀ ਮਾਰੀ ਲੋਕਾਂ ਦੇ ਨਾਲ। ਇਹਨਾਂ ਦੇ ਖਿਲਾਫ ਅਸੀਂ ਪਰਚੇ ਦਰਜ ਕਰਕੇ ਕਾਫੀ ਦੇਰ ਤੋਂ ਇਹਨਾਂ ਦਾ ਪਿੱਛਾ ਲੱਗੇ ਹੋਏ ਸੀਗੇ, ਬਟ ਇਹ ਆਪਣਾ ਪੁਲਿਸ ਨੂੰ ਅ, ਪੁਲਿਸ ਤੋਂ ਮਤਲਬ ਆਪਣੀ ਗ੍ਰਿਫਤਾਰੀ ਤੋਂ ਬਚ ਰਹੇ ਸੀਗੇ। ਤੇ ਸਾਡੀ ਡੀਸੀਸੀ ਦੀ ਟੀਮ ਤੇ ਸਤਾਰਾਂ ਸੈਕਟਰ ਥਾਣੇ ਦੀ ਜਿਹੜੀ ਟੀਮਾਂ ਨੇ ਇਕੱਠੇ ਹੋ ਕੇ ਦਿੱਲੀ ਰੇਡ ਕੀਤਾ ਤੇ ਇਹ ਦੋਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਅਸੀਂ ਅ, ਕੇਸ ਦੇ ਵਿੱਚ ਅਰੈਸਟ ਕਰ ਲਿਆ ਤੇ ਅ, ਜੱਜ ਸਾਹਿਬ ਦੇ ਅਰੈਸਟ ਕਰ ਅ, ਪੇਸ਼ ਕਰਕੇ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ। ਤੇ ਮੈਂ ਦੱਸਿਆ ਪੰਤਾਲੀ ਤੇ ਪੰਜਾਹ ਦੇ ਕੰਪਲੇਂਟਾਂ ਹੈਗੀਆਂ, ਜਿਨ੍ਹਾਂ ਦੀ ਕੁੱਲ ਰਕਮ ਸਾਢੇ ਪੰਜ ਤੇ ਛੇ ਕਰੋੜ ਦੇ ਵਿੱਚ ਬਣਦੀ ਹੈ। ਅਸੀਂ ਇਹਨਾਂ ਨੂੰ ਸਾਰੇ ਕੇਸਾਂ ਦੇ ਵਿੱਚ ਅਰੈਸਟ ਕਰਾਂਗੇ ਤੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਹਨਾਂ ਦੇ ਅਕਾਊਂਟਸ ਜਿਹੜੇ ਹੈਗੇ ਆ, ਜੋ ਇਹਨਾਂ ਦੇ ਕੋਲ ਪ੍ਰਾਪਰਟੀ ਬਣਾਈ ਇਹਨਾਂ ਨੇ, ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਵੀ ਕਰਾਂਗੇ।
ਠੀਕ ਹੈ, ਤੇ ਇਹ
ਦਿਨ ਦੇ ਰਿਮਾਂਡ ਤੇ ਅਸੀਂ ਕੱਲ੍ਹ ਫਿਰ ਦੁਬਾਰੇ ਪੇਸ਼ ਕਰਕੇ ਫਿਰ ਇਹਨਾਂ ਦਾ ਫਰਦਰ ਰਿਮਾਂਡ ਲਵਾਂਗੇ, ਕਿਉਂਕਿ ਕਾਫੀ ਕੰਪਲੇਂਟਸ ਹੈਗੇ ਆ, ਬੰਦੇ ਵੱਲੋਂ ਸਾਡੇ ਕੋਲ ਆ ਰਹੇ ਆ, ਉਹਨਾਂ ਦੇ ਅਸੀਂ ਸਟੇਟਮੈਂਟਾਂ ਵੀ ਲਿਖਣੀਆਂ ਤੇ ਉਹਨਾਂ ਤੋਂ ਹੋਰ ਵੈਰੀਫਿਕੇਸ਼ਨ ਵੀ ਕਰਨੀਆਂ। ਇਹਨਾਂ ਦੇ ਖਿਲਾਫ ਸਾਡੇ ਕੋਲ ਪੰਜ ਕੰਪਲੇਂਟ, ਪੰਜ ਕੇਸਿਸ ਦਰਜ ਹੈ ਤੇ ਹੋਰ ਵੀ ਕੰਪਲੇਂਟਾਂ ਇਹਨਾਂ ਦੇ ਖਿਲਾਫ ਆ ਰਹੀਆਂ, ਛੇ ਸੱਤ ਕੰਪਲੇਂਟਾਂ ਹੋਰ ਪਈਆਂ ਸਾਡੇ ਕੋਲ, ਉਹ ਵੀ ਵੈਰੀਫਾਈ ਕਰਕੇ ਫਿਰ ਦਰਜ ਕਰਕੇ ਉਹਨਾਂ ਦੇ ਵਿੱਚ ਵੀ ਕਾਰਵਾਈ ਕੀਤੀ ਜਾਵੇਗੀ।
ਵਿਦੇਸ਼ ਭੇਜਣ ਦੇ ਨਾਮ ਉੱਤੇ ਚੰਡੀਗੜ੍ਹ ਪੁਲਿਸ ਵੱਲੋਂ ਜਿਨ੍ਹਾਂ ਦੋ ਵਿਅਕਤੀਆਂ ਅਮਿਤ ਅਰੋੜਾ ਅਤੇ ਵਿਕਾਸ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹਨਾਂ ਨੇ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਵਿਖੇ ਇੱਥੇ ਹੀ ਆਪਣਾ ਆਫਿਸ ਜਿਹੜਾ ਹੈਗਾ ਉਹ ਬਣਾਇਆ ਹੋਇਆ ਸੀ। ਹਾਲਾਂਕਿ ਹੁਣ ਆਫਿਸ ਦੇ ਜਿਹੜੇ ਬੈਨਰ ਨੇ ਜਾਂ ਫਿਰ ਬੋਰਡ ਨੇ, ਉਹ ਵੀ ਉਤਾਰ ਲਿੱਤੇ ਗਏ ਨੇ। ਤਾਂ ਇਹ ਠੱਗੀ ਜਿਹੜੀ ਹੈਗੀ ਇੱਕ ਵੱਡੇ ਲੈਵਲ ਤੇ ਹੋ ਰਹੀ ਸੀ ਤੇ ਦੋਵੇਂ ਆਰੋਪੀ ਪੰਜਾਬ ਦੇ ਬਲਾਚੌਰ ਦੇ ਰਹਿਣ ਵਾਲੇ ਸਨ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਚੰਡੀਗੜ੍ਹ ਦੇ ਵਿੱਚ ਰਹਿ ਕੇ ਆਪਣਾ ਇਹ ਠੱਗੀ ਵਾਲਾ ਕਾਰੋਬਾਰ ਕਰ ਰਹੇ ਸਨ ਤੇ ਕਰੀਬ ਚਾਲੀ ਤੋਂ ਪੰਜਾਹ ਲੋਕਾਂ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਤੇ ਕਰੀਬ ਛੇ ਕਰੋੜ ਤੋਂ ਵੀ ਵੱਧ ਦੀ ਠੱਗੀ ਜਿਹੜੀ ਹੈਗੀ ਹੈ ਉਹ ਕੀਤੀ ਗਈ। ਤੇ ਦੋਵੇਂ ਆਰੋਪੀ ਇਹ ਦੱਸਿਆ ਜਾ ਰਿਹਾ ਹੈ ਕਿ ਖਾਸ ਤੌਰ ਤੇ ਕੈਨੇਡਾ ਅਤੇ ਆਸਟ੍ਰੇਲੀਆ ਭੇਜਣ ਦੇ ਨਾਮ ਤੇ ਉੱਤੇ ਲੋਕਾਂ ਦੇ ਨਾਲ ਠੱਗੀ ਕਰ ਰਹੇ ਸਨ।